ਆ ਜਾਓ, ਮੈਂ ਇੱਥੇ ਹੀ ਖੜਾ, ਆ ਜਾਓ ਮਾੜਾ ਜਲਦੀ ਆਇਓ, ਹੁਣ ਬਹਾਨੇ ਬੂਨੇ ਨਾ ਮਾਰਿਆ ਜੇ। ਹਾਂਜੀ ਠੀਕ ਹੈ ਭਾਬੀ, ਮੈਂ ਕਰਦਾ ਜੀ ਡੀਐਮ ਸਾਹਿਬ। ਇਹ ਨਾ ਥੋੜਾ ਜਿਹਾ ਗੌਰ ਕਰੋ ਜੀ, ਐ ਨਾ ਲੁੱਟੋ ਜ਼ਿਮੀਂਦਾਰਾਂ ਨੂੰ।
ਨਹੀਂ, ਵਧੀਆ ਕੀਤਾ, ਬਹੁਤ ਬਹੁਤ
ਕੌੜੇ ਤਾਂ ਹੋਣਾ ਪਊਗਾ ਹੁਣ ਮੈਂ
ਨਹੀਂ ਆ ਤਾਂ ਜੀ ਬਹੁਤ ਅਸੀਂ 8 ਦਿਨ ਹੋ ਗਏ ਅੱਜ ਇੰਨੇ ਪਰੇਸ਼ਾਨ ਵੀ ਇੰਨੇ
ਬਹੁਤ।
ਆ ਹਾਂ, ਫਿਰ ਕੱਲ ਵੀ ਇਸੇ
ਵਾਰੀ ਫੋਨ ਕਰਕੇ ਅਸੀਂ 32 ਯੂਨੀਵਰਸਿਟੀ ਚੋਂ ਬੀਜ ਲਿਆਂਦਾ ਜੀ।
ਯਾਰ ਤੁਸੀਂ ਤਾਂ ਕੋਈ ਦੱਸੋ, ਮੈਂ ਸਾਨੂੰ ਸੁਪਨਾ ਹੈ ਯਾਰ, ਦੱਸੋ ਯਾਰ, ਮੈਂ ਬੰਦਾ ਹੀ ਮਸ਼ੀਨ ਥੋੜੀ ਆ।
ਮੈਂ ਕੱਲ ਵੀ ਇਹਨਾਂ ਦੀ ਵੀਡੀਓ ਵੇਖੀ, ਮੈਂ ਕਿਹਾ ਵਾਕਈ
ਮੈਂ ਤਾਂ ਇੱਕ ਮਿੰਟ ਇੱਕ ਮਿੰਟ, ਮੈਂ ਕੱਲ ਹਰਨੀ ਵਾਲੀ ਸੀ, ਮੈਂ ਕੱਲ ਨਹੀਂ ਪਰਸੋਂ ਹਰਨੀ ਵਾਲੀ ਸੀ। ਯਾਰ ਦੱਸਣਾ ਤਾਂ ਫਿਰ ਤੁਹਾਡਾ ਫਰਜ਼ ਬਣਦਾ, ਹੁਣ ਸਾਨੂੰ ਕੀ ਪਤਾ ਯਾਰ ਮੰਡੀਆਂ 'ਚ ਯਾਰ।
ਸਾਡੇ ਝੋਨਾ ਨਹੀਂ ਉਹ ਵਧੀਆ ਕੀ ਪਤਾ ਝੋਨਾ ਨਹੀਂ ਹੁੰਦਾ ਆਪਣੇ ਨਾਲ।
ਬਾਈ ਯਾਰ ਤੂੰ ਗੇੜਾ ਮਾਰਿਆ ਕਰੋ। ਹਾਂ ਬਾ ਇਹ ਏਰੀਆ ਤਾਂ ਤੇਰਾ ਹੀ ਏ।
ਏਰੀਆ ਤੇ ਪਿੰਡ ਦੇ ਹੈਗੇ।
ਹਾਂ,
ਤੂੰ ਨਾ ਲਿਖ ਕੇ ਦੇਈ ਹੁਣ, ਮਾੜਾ ਕਰੜਾ ਨਹੀਂ, ਨਹੀਂ ਫਿਰ ਲੁੱਟੀ ਤਾਂ ਤੁਹਾਨੂੰ ਜਾਣਗੇ, ਫਿਰ ਮੇਰੇ ਕੋਲ ਤਾਂ ਕੀ ਹੱਲ ਹੈ ਬਈ।
ਇਹ ਤਾਂ ਹੁਣ ਤੈਨੂੰ ਕਰੜਾ ਹੋਣਾ ਪੈਣਾ।
ਕੋਈ ਨਹੀਂ ਯਾਰ, ਸਾਰੇ ਨਾਲ ਖੜੇ ਸੀ ਤੁਹਾਡੇ ਨਾਲ ਖੜਾ।
ਸਾਡੇ ਕੋਲੇ ਯੂਨੀਵਰਸਿਟੀ ਦਾ ਬਿੱਲ ਹੈ ਜੀ, ਸਾਡੇ ਕੋਲੇ
ਭਾਜੀ ਮੈਂ ਕਹਿੰਦਾ 1
ਯੂਨੀਵਰਸਿਟੀ ਦਾ ਬਿੱਲ।
132 ਦਾ ਯੂਨੀਵਰਸਿਟੀ ਦਾ ਬਿੱਲ।
ਰੁਪਿਆ ਕਾਟ ਨਹੀਂ ਲੱਗਣੀ ਚਾਹੀਦੀ, ਸਰਕਾਰ ਦਾ ਰੂਲ ਹੈ।
ਹਾਂਜੀ। ਹਾਂਜੀ।
ਇਹ ਤਾਂ ਨਵਾਂ ਹੀ ਕੰਮ ਚੱਲ ਪਿਆ ਯਾਰ ਕਾਟਾਂ ਵਾਲਾ ਯਾਰ।
ਹਾਂਜੀ।
ਇਹਨੇ ਹੀ 2-3 ਸਾਲ ਪਹਿਲਾਂ ਇਹੀ ਸ਼ੈਲਰ ਵਾਲਾ ਸੀ, ਇਹਨੇ ਇੱਥੇ ਮਾਲ ਸਾਨੂੰ ਫਿਰ ਵੀ ਬੜਾ ਖਰਾਬ ਕੀਤਾ। ਹੁਣ ਉਹ ਕਹਿੰਦੇ ਬੀਜੇਪੀ 'ਚ ਰਲ ਗਿਆ। ਅਸੀਂ ਆਖਿਆ ਯਾਰ ਬੀਜੇਪੀ ਤਾਂ ਤੇ ਸਰਕਾਰ ਆਮ ਆਦਮੀ ਨੂੰ ਬਦਨਾਮ ਕਰਾਈ ਹੁੰਦਾ, ਇਹਨੇ ਤਾਂ ਪੂਰੀ ਗੁੰਡਾਗਰਦੀ ਚਲਾਈ ਏ।
ਕੋਈ ਨਹੀਂ, ਫਿਰ ਕੀ ਹੋ ਗਿਆ
ਇਸ ਨਾਲ ਹੀ ਇਸ ਸ਼ੈਲਰ ਵਾਲੇ ਦੀ ਇੱਕ ਗੁੰਡਾਗਰਦੀ ਹੋਰ ਵੇਖੋ। ਆੜ੍ਹਤੀਏ ਦਾ ਕੰਮ ਆ, ਇੱਥੋਂ ਉਹਨੇ ਆਪਦਾ ਵਜਨ ਪੂਰਾ ਕਰਤਾ, ਗੱਟੇ ਪੂਰੇ ਕਰਤੇ, ਠੀਕ ਹੈ। ਇਹਨਾਂ ਨੂੰ ਦਬਾਅ ਪਾ ਕੇ ਆੜ੍ਹਤੀਆਂ ਨੂੰ ਸਪੈਸ਼ਲ ਉੱਥੇ ਸਾਦਾ, ਮੇਰਾ ਜਿਹੜੀ ਸ਼ਾਰਟੇਜ ਪੂਰੀ ਕਰਕੇ ਜਾਓ।
ਉਹ ਜਿਵੇਂ ਪੈਂਦੀ।
ਕੱਲ੍ਹ ਹੀ ਇੱਥੇ 2 ਦਿਨ ਮਾਰਕੀਟ ਕਮੇਟੀ ਵਾਲੇ ਵਿਚਾਰੇ ਬਹਿ ਬਹਿ ਕੇ ਮੁੜ ਗਏ। ਉਹਨਾਂ ਨੇ ਇੰਨੀਆਂ ਮਿੰਨਤਾਂ ਕੱਢੀਆਂ ਵੀ ਤੂੰ ਆਪਦਾ ਬੰਦਾ ਭੇਜ ਯਾਰ, ਇੱਕ ਗੱਟਾ ਪਰਚੇਜ ਤਾਂ ਪਵਾਈਏ। ਇਸ ਮੰਡੀ 'ਚ ਇੱਕ ਗੱਟਾ ਪਰਚੇਜ ਨਹੀਂ ਪਈ, 11 ਦਿਨ ਹੋ ਗਏ ਝੋਨਾ ਇਹਨੂੰ। ਉਹਨੇ ਐਡੀ ਗੁੰਡਾਗਰਦੀ ਆਇਆ ਹੀ ਨਹੀਂ ਜੀ।
ਭਾਈ ਉਹਨਾਂ ਇਹ ਤੇਰੇ ਬੰਦ।